ਹੁਣ ਰੁਖ ਕਰਦੇ ਹਾਂ ਜੰਮੂ ਕਸ਼ਮੀਰ ਦੇ ਵੱਲ। ਜੀ ਹਾਂ, ਜਿਹੜਾ ਧਰਤੀ ਦੇ ਉੱਤੇ ਜੰਨਤ ਹੈ, ਦੇਖਣ ਨੂੰ ਤਾਂ ਕਾਫੀ ਸੋਹਣੀ ਲੱਗਦੀ ਹੈ, ਪਰ ਭਾਰੀ ਬਰਫ਼ਬਾਰੀ ਦੇ ਕਾਰਨ ਜਿਹੜੀ ਆਵਾਜਾਈ ਹੈ ਉਹ ਠੱਪ ਹੋ ਜਾਂਦੀ ਹੈ। ਦੂਰੋਂ ਦੇਖਣ ਨੂੰ ਬਰਫ਼ ਦੂਰ ਦੇ ਡੋਲ ਜਿਹੜੇ ਸੁਹਾਵਣੇ ਲੱਗਦੇ ਨੇ, ਪਰ ਤੁਹਾਨੂੰ ਦੱਸ ਦਈਏ ਕਿ ਬਰਫ਼ਬਾਰੀ ਦੇ ਕਾਰਨ ਆਵਾਜਾਈ ਜਿਹੜੀ ਹੈ, ਹਾਦਸੇ ਨਾ ਵਾਪਰਨ, ਆਵਾਜਾਈ ਠੱਪ ਹੋ ਗਈ ਹੈ, ਜਿਸ ਕਰਕੇ ਪੁਲਿਸ ਜਿਹੜੀ ਹੈ ਉਹ ਸਤਰਕ ਹੈ। ਪੁਲਿਸ ਚੌਵੀ ਬਾਈ ਸੱਤ, ਚੌਵੀ ਘੰਟੇ ਸੱਤੇ ਦਿਨ ਲਗਾਤਾਰ ਤੈਨਾਤੀ ਤੇ ਹੈ। ਕੁਲਗਾਮ ਦੇ ਵਿੱਚ ਜਿਹੜੀ ਭਾਰੀ ਬਰਫ਼ਬਾਰੀ ਦੌਰਾਨ ਅੱਧੀ ਰਾਤ ਨੂੰ ਜਿਹੜੀ ਕਿ ਸ਼ੂਗਰ ਪੀੜਿਤ ਇੱਕ ਮਹਿਲਾ ਸੀ, ਉਸ ਨੂੰ ਮੈਡੀਕਲ ਐਮਰਜੈਂਸੀ ਪਈ ਤਾਂ ਥਾਣਾ ਕੈਮੋ ਦੇ ਐਸਐਚਓ ਨੇ ਆਪ ਆਪਣੀ ਗੱਡੀ ਲੈ ਕੇ ਉੱਥੇ ਪਹੁੰਚੇ, ਪੀੜਿਤ ਨੂੰ ਨਜ਼ਦੀਕੀ ਹਸਪਤਾਲ ਪਹੁੰਚਾਇਆ। ਤਾਂ ਜੰਮੂ ਕਸ਼ਮੀਰ ਦੀ ਪੁਲਿਸ ਦੀ ਜਿਹੜੀ ਤਾਰੀਫ ਤਾਂ ਬਣਦੀ ਹੈ, ਕਿਉਂਕਿ ਇੱਕ ਸ਼ੂਗਰ ਪੀੜਿਤ ਮਹਿਲਾ ਸੀ, ਜਾਮ ਦੇ ਵਿੱਚ ਫਸੀ ਹੋਈ ਸੀ, ਉਹਨਾਂ ਨੇ ਮਦਦ ਕੀਤੀ ਹੈ। ਤਾਂ ਐਸੇ ਵਿਚਾਲੇ ਕਈ ਘੰਟਿਆਂ ਤੋਂ ਭਾਰੀ ਬਰਫ਼ਬਾਰੀ ਦੇ ਵਿੱਚ ਫਸੇ ਕੁਝ ਸੈਲਾਨੀਆਂ ਨੂੰ ਜਿਹੜੇ ਕੈਮੋ ਦੇ ਐਸਐਚਓ ਦੀ ਟੀਮ ਹੈ ਉਹ ਲਗਾਤਾਰ ਸੁਵਿਧਾਵਾਂ ਮੁਹੱਈਆ ਕਰਵਾ ਰਹੀ ਹੈ। ਉਹਨਾਂ ਦੀਆਂ ਗੱਡੀਆਂ ਨੂੰ ਬਰਫ਼ ਦੇ ਵਿੱਚੋਂ ਕੱਢ ਕੇ ਰਵਾਨਾ ਵੀ ਕਰਵਾਇਆ ਜਾ ਰਿਹਾ ਹੈ। ਤਾਂ ਵਚਨਬੱਧਤਾ ਨੂੰ ਦੇਖਦੇ ਹੋਏ ਪੁਲਿਸ ਜਿਹੜੀ ਹੈ ਉਹ ਲਗਾਤਾਰ ਕੰਮ ਕਰ ਰਹੀ ਹੈ। ਤਾਂ ਇੱਕ ਸਲੂਟ ਤਾਂ ਜੰਮੂ ਕਸ਼ਮੀਰ ਪੁਲਿਸ ਦੇ ਐਸਐਚਓ ਨੂੰ ਬਣਦਾ ਹੈ, ਜਿਸ ਨੇ ਅੱਧੀ ਰਾਤ ਨਾ ਠੰਡ ਦੇਖੀ ਨਾ ਰਾਤ ਦੇਖੀ, ਸਿੱਧਾ ਮਦਦ ਕਰਨ ਦੇ ਲਈ ਆਪਣੀ ਗੱਡੀ ਚੁੱਕੀ ਤਾਂ ਸ਼ੂਗਰ ਪੇਸ਼ੈਂਟ ਨੂੰ ਹਸਪਤਾਲ ਪਹੁੰਚਾ ਦਿੱਤਾ।